ਆਉਂਦਾ ਨਹੀਂ, ਮਾੜੇ ਧੜੇ ਨੂੰ ਤਾਂ ਲੈ ਲਓ
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਤਾਂ ਹੋਰ ਸੁਣਾਓ। ਤਾਂ ਅੱਜ ਪਹੁੰਚੇ ਹਾਂ ਜੀ ਪਿੰਡ ਆਪਾਂ ਕੋਠਾ ਗੁਰੂ ਹੈ, ਜ਼ਿਲ੍ਹਾ ਬਠਿੰਡਾ ਹੀ ਪੈ ਜਾਂਦਾ। ਤਾਂ ਬਾਕੀ ਤੁਹਾਨੂੰ ਕੋਠੇ ਗੁਰੂ ਦੇ ਕਾਫੀ ਜੇ ਆਪਾਂ ਵੀਡੀਓ ਬਣਾਉਣ ਤੇ ਆਗੇ ਤਾਂ ਇਹ ਪਿੰਡ ਕਾਫੀ ਮੱਝਾਂ ਦੇ ਵਿੱਚ ਵੀ ਮਸ਼ਹੂਰ ਆ, ਚੰਗੇ ਪਸ਼ੂ ਰੱਖਣ ਦੇ ਸ਼ੌਂਕੀ ਆ। ਤੇ ਬਾਕੀ ਅੱਜ ਕੱਲ ਹੁਣ ਜਿਵੇਂ ਸਾਰੇ ਭਰਾ ਆਪਾਂ ਜੁੜ ਕੇ ਚੰਗੇ ਚੰਗੇ ਪਸ਼ੂ ਤਾਂ ਗਾਹਾਂ ਦੀ ਗਾਹਾਂ ਆਪਾਂ ਨੂੰ ਮਿਲਦੇ ਰਹਿੰਦੇ ਆ ਜਾਂ ਆਪਾਂ ਕਰਦੇ ਆ। ਅੱਜ ਕੱਲ ਹੁਣ ਜਿਹੜਾ ਆਉਣ ਵਾਲੀ ਪੀੜ੍ਹੀ ਹੈ ਵੀ ਚੰਗੀਆਂ ਮੱਝਾਂ ਤੇ ਕੰਮ ਕਰਦੀ ਹੈ। ਤਾਂ ਹੁਣ ਜਿਵੇਂ ਤੁਹਾਨੂੰ ਦਿਖਾਉਣੇ ਆ, ਤੋਂ ਬਾਅਦ ਵੀਡੀਓ ਤੁਹਾਨੂੰ ਇੱਕ ਦੋ ਹੋਰ ਵੀ ਦਿਖਾਵਾਂਗੇ ਜਿਹੜਾ ਕੋਠੇ ਗੁਰੂ ਪਿੰਡ ਦੀਆਂ। ਇਹ ਬਠਿੰਡੇ ਜ਼ਿਲ੍ਹੇ ਦਾ ਵਿੱਚ ਆ ਜਾਂਦਾ ਜੀ, ਮਲੂਕੇ ਪਿੰਡ ਦੇ ਨੇੜੇ ਆ ਜਾਂਦਾ, ਭਗਤਾ ਨੇੜੇ ਪਹੁੰਚ ਜਾਂਦਾ। ਤਾਂ ਅੱਜ ਜਿਹੜੀ ਤੁਹਾਨੂੰ ਮੱਝ ਦਿਖਾਉਣ ਲੱਗੇ ਆ, ਨਾਲੇ ਬਾਈ ਵਰਗਿਆਂ ਨਾਲ ਗੱਲਬਾਤ ਕਰਵਾਉਣੇ ਆ ਤੇ ਨਾਲੇ ਤੁਹਾਨੂੰ ਗੌਰ ਦੇ ਨਾਲ ਦਿਖਾਉਣੇ ਆ, ਤੇ ਕਾਫੀ ਚੰਗੇ ਰਿਕਾਰਡ ਦੀ ਮੱਝ ਹੈ ਜੀ। ਤਾਂ ਸਾਰੀ ਗੱਲਬਾਤ ਬਾਈਆਂ ਨਾਲ ਕਰਦੇ ਆ ਆਪਾਂ। ਤਾਂ ਬਾਕੀ ਪਹਿਲਾਂ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਸਭ ਠੀਕ ਹੈ ਜੀ?
ਵਧੀਆ ਜੀ।
ਤਾਂ ਹੋਰ ਕਰਨੀ ਕਾਇਮ ਆ ਤਾਂ ਤੇ ਅੱਜ ਕਰਨੀ ਵਾਲੇ ਵੀ ਐਨੀਮਲ ਤੁਹਾਨੂੰ ਕਰਦੇ ਆ। ਆਪਾਂ ਕਹਿੰਦੇ ਨੇ ਟਾਈਮ ਹੈ ਨਹੀਂ, ਤਾਂ ਇਦਾਂ ਦੇ ਬੰਦਿਆਂ ਤੋਂ ਸਿੱਖੋ। ਸਾਰਾ ਪਰਿਵਾਰ ਇਹਨਾਂ ਦਾ ਮੁਲਾਜ਼ਮਾਂ ਦਾ ਤੇ ਨਾਲੇ ਮੱਝਾਂ ਦਾ ਪੂਰਾ ਫੁੱਲ ਸ਼ੌਂਕ ਆ, ਸਾਰੇ ਕੰਮ ਨਾਲ ਕਰਦੇ ਆ। ਨਾਲੇ ਇਕੱਲਾ ਇਹ ਨਹੀਂ ਵੀ ਬੰਦੇ ਮੁਲਾਜ਼ਮ ਹੈ, ਤਾਂ ਨਾਲ ਮਤਲਬ ਜਿਵੇਂ ਇਹਦੀ ਵਾਈਫ ਆ ਉਹ ਵੀ ਸਰਕਾਰੀ ਡਿਊਟੀ ਆ, ਇਸ ਤਰ੍ਹਾਂ ਕਰਕੇ ਵੀ ਸਾਰੀ ਡਿਊਟੀਆਂ ਤੇ ਆ, ਪਰ ਫਿਰ ਵੀ ਨਾਲ ਸ਼ੌਂਕ ਬਣਾਇਆ। ਤਾਂ ਇੱਕ ਚੀਜ਼ ਜਿਵੇਂ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਜੀ ਵਿੱਚ ਰਹਿ ਜਾਂਦੇ, ਜਿਵੇਂ ਹੁਣ ਪਰਸੋਂ ਚੌਥੇ ਆਪਣੇ ਕੋਲੇ ਵੀਰ ਆਇਆ ਸੀ, ਪਟਵਾਰੀ ਹੈ, ਉਹ ਟ੍ਰੇਨਿੰਗ ਤੇ ਆਇਆ ਸੀ, ਆਪ ਵੀ ਪਟਵਾਰੀ ਹੈ, ਘਰ ਵਾਲੀ ਸਰਕਾਰੀ ਟੀਚਰ ਹੈ, ਉਹਦੀ ਮੰਮੀ ਵੀ ਸਰਕਾਰੀ ਟੀਚਰ ਹੈ, ਡੈਡੀ ਨੇ ਉਹਦੇ ਨੇ ਜੌਬ ਛੱਡਤੀ ਸੀ, ਪਰ ਫਿਰ ਵੀ ਮੱਝਾਂ ਬਾਰੇ ਉਹ ਟ੍ਰੇਨਿੰਗ ਲੈਣ ਆਏ। ਕਿਉਂ ਲੈਣ ਆਏ? ਆਉਣ ਵਾਲੇ ਜਿਹੜਾ ਭਵਿੱਖ ਹੈ, ਜਿਹੜਾ ਇਹਨਾਂ ਦਾ ਪਤਾ ਵੀ ਜਿਹੜਾ ਬਲੈਕ ਗੋਲਡ, ਜਿਹੜਾ ਪੜ੍ਹਿਆ ਲਿਖਿਆ ਇਨਸਾਨ ਉਹਨੂੰ ਪਤਾ ਹੈ ਇਹਦੀ ਕੀਮਤ ਦੀ ਵੀ ਜਿਹੜਾ ਬਲੈਕ ਗੋਲਡ ਹੈ ਵੀ ਇਹਦੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਮਤ ਹੈ। ਜਿਹੜੇ ਬੰਦੇ ਨੂੰ ਐਂ ਪਤਾ ਲੱਗ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੀ ਕੀ ਕੀਮਤ ਹੈ, ਉਸੇ ਬੰਦੇ ਨੇ ਕਾਮਯਾਬ ਹੋਣਾ ਬਾਈ, ਇਹ ਗੱਲ ਕੰਫਰਮ ਹੀ ਹੈ। ਤਾਂ ਆਜੋ ਬਾਈ ਨਾਲੇ ਗੱਲਬਾਤ ਕਰੀਏ ਤੇ ਨਾਲੇ ਆਪਾਂ ਤੋਰ ਕੇ ਵੀ ਦਿਖਾਈਏ ਆਪਾਂ। ਤਾਂ ਬਾਕੀ ਇਹ ਮੱਝ ਹੈ ਜੀ ਮਿੱਤਰੋ, ਦਰਮਿਆਨੇ ਕੱਦ ਦੇ ਵਿੱਚ ਹੈ। ਤਾਂ ਬਾਈ ਸਭ ਤੋਂ ਪਹਿਲਾਂ ਤਾਂ ਜਿਹੜੀ ਇਹਦੀ ਆਪਾਂ ਡਿਟੇਲ ਤੋਂ ਸ਼ੁਰੂ ਕਰੀਏ, ਨਾਲੇ ਗੱਲ ਦਿਖਾਉਣੇ ਆ। ਇਹ ਕਿੰਨਵੇਂ ਸੂਏ ਮੱਝ ਸੂਣਾ ਹੋਣੇ ਨੇ?
ਚੌਥੇ ਸੂਏ ਬਾਈ।
ਚੌਥਾ ਸੂਆ ਇੱਥੇ ਆਪਣੇ ਰੀਅਲੀ।
ਹਾਂਜੀ।
ਤਾਂ ਦੁੱਧ ਇਹਦਾ ਕਿੱਥੋਂ ਤੱਕ ਤੋਲਿਆ ਜਿਹੜਾ ਸਹੀ ਜਮਾ ਕੰਡਾ?
19 ਲੀਟਰ ਤੋਲਿਆ ਬਾਈ।
19 ਲੀਟਰ ਪੂਰੀ ਫੁੱਲ ਇਮਾਨਦਾਰੀ ਨਾਲ ਕੰਡੇ ਤੇ ਤੋਲਿਆ ਵਾ ਬਾਈ।
ਕੰਡੇ ਤੇ ਤੋਲਿਆ ਵਾ ਜਾ। ਹਾਂਜੀ।
ਤੇ ਹੁਣ ਇਹ ਗੱਭਣ ਕਿਹੜੇ ਸੀਮਨ ਤੋਂ ਹੈ?
ਇਹ ਰਾਕੇ ਦਾ ਬੱਚਾ ਹੈ, ਟੀਕਾ ਦਿੱਤਾ ਜੀ।
ਅੱਛਾ, ਰਾਕੇ ਦਾ ਟੀਕਾ ਭਰਿਆ ਹੋਇਆ ਇਹਦੇ।
ਹਾਂਜੀ।
ਠੀਕ ਹੈ ਜੀ। ਤੇ ਪਹਿਲਾਂ ਕੀ ਦਿੱਤੇ ਬੱਚੇ ਨੇ ਮਗਰਲੇ ਸੂਏ?
ਇੱਕ ਕੱਟੀ ਖੜੀ ਜੀ ਆਪਣੇ ਕੋਲ, ਇੱਕ ਕੱਟਾ ਦਿੱਤਾ ਜੀ, ਉਹ ਪਿੰਡ ਹੀ ਪਾਲੀ ਜਾਂਦੇ ਆ।
ਕੱਟੀ ਹੈ। ਓਕੇ। ਅੱਛਾ, ਦੋ ਸੂਏ ਆਪਣੇ ਕੋਲੇ ਸੂਈ ਹੈ।
ਹਾਂਜੀ।
ਤਾਂ ਅੱਜ ਦਿਨ ਕਿੰਨੇ ਰਹਿ ਗਏ ਇਹਦੇ?
ਇਹ 29 ਨੂੰ ਪੂਰੇ ਆ ਜੀ।
ਅੱਛਾ, 29 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਅੱਜ 25 ਆ ਕਿ 26 ਆ ਜੀ?
ਹਾਂਜੀ, 26 ਤਰੀਕ ਹੋ ਗਈ ਵੀਰੇ।
ਹਾਂ, 29 ਤਰੀਕ ਨੂੰ ਪੂਰੇ ਆ।
29 ਤਰੀਕ ਨੂੰ ਪੂਰੇ, ਯਾਨੀ ਕਿ ਦਿਨ ਹਜੇ ਇਹਦੇ ਪਏ ਆ।
ਪਏ ਆ।
ਤਾਂ ਖੋਲਿਓ ਬਾਈ, ਆਪਾਂ ਤੋਰ ਕੇ ਇਹਦਾ ਕੱਲਾ ਕੱਲਾ ਜਿਹੜਾ ਅਡਰ। ਬਾਕੀ ਵੱਡੇ ਭਾਈ ਇਹ ਉਹ ਨਹੀਂ ਕੋਈ ਨਾ ਕੋਈ ਇਹ ਵਪਾਰੀ ਕੋਲੇ ਆ, ਇਹ ਆਮ ਘਰੇ ਆ। ਤੁਸੀਂ ਆ ਕੇ ਫੁੱਲ ਡਿਟੇਲ ਬਾਈ ਨਾਲ ਜਾਣਕਾਰੀ ਲੈ ਲਓ। ਇੱਕ ਵਾਰੀ ਤੁਰੇ ਜਾਂਦੇ ਨੰਬਰ ਵੀ ਬੋਲੀ ਚੱਲਿਓ ਵਿੱਚ ਤੁਹਾਡਾ।
98766
98766
76854।
76800 54।
54।
ਲੈ ਨੰਬਰ ਇੱਕ ਵਾਰੀ ਤੁਹਾਨੂੰ ਬਾਈ ਦਾ ਚੱਲਦੀ ਵੀਡੀਓ 'ਚ ਬੋਲਤਾ, ਹੁਣ ਤੁਹਾਨੂੰ ਇੱਕ ਵਾਰੀ ਬਾਅਦ ਦੇ ਵਿੱਚ ਬੋਲਾਂਗੇ, ਕਿਉਂਕਿ ਮੇਰਾ ਫੋਕਸ ਹੁੰਦਾ ਵੀ ਤੁਹਾਨੂੰ ਜਿਹੜਾ ਅਡਰ ਉਡਰ ਹੈ ਨਾ, ਤਾਂ ਉਸ ਹਿਸਾਬ ਦੇ ਨਾਲ ਹੀ ਤੁਹਾਨੂੰ ਜਮਾਂ ਤਸੱਲੀ ਨਾਲ ਦਿਖਾਇਆ ਜਾਵੇ। ਬਾਕੀ ਚੌੜੀ ਚੂੜੀ ਬਹੁਤ ਆ ਮੱਝ। ਤਾਂ ਦਰਮਿਆਨੇ ਕੱਦ 'ਚ ਆ ਜਾਂਦੀ ਆ, ਨਾ ਵੱਡੀਆਂ 'ਚ ਨਾ ਛੋਟੀਆਂ 'ਚ, ਜਿਹੜੀਆਂ ਨਾਰਮਲ ਦਰਮਿਆਨੇ ਕੱਦ 'ਚ ਹੁੰਦੀਆਂ। ਬਾਕੀ ਅੱਜ ਇਹ ਵੀ ਗੱਲ ਕਰਦੇ, ਜ਼ਿਆਦਾ ਦੇਖਣ ਨੂੰ ਦੁੱਧ ਜ਼ਿਆਦਾ ਦਰਮਿਆਨੀਆਂ ਮੱਝਾਂ ਦੀ ਲੱਗਦਾ। ਲੈ ਚਲੋ ਬਾਈ ਅੰਦਰ ਹੀ। ਤਾਂ ਵੀਰੇ ਇਹ ਆਪਣਾ ਦੁਬਾਰੇ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
98766।
98766।
76854।
76854 ਇਹ ਨੰਬਰ ਹੈ ਜੀ ਬਾਈ ਦਾ, ਤੇ 29 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਂਦੇ ਆ।
29 ਤਰੀਕ ਨੂੰ ਦਿਨ ਪੂਰੇ।
ਤਾਂ ਬਾਈ ਇਹ ਜਿਹੜਾ ਦੁੱਧ ਜਿਹੜਾ ਦਿੰਦੀ ਆ ਇਹ, ਮਤਲਬ ਮੰਨ ਲਾ 19 ਲੀਟਰ ਤੱਕ ਤੁਸੀਂ ਜੋਖਿਆ, ਤੇ ਇਹ ਲੰਮਾ ਟਾਈਮ ਕਿੰਨਾ ਕੁ ਦੁੱਧ ਦਿੰਦੀ ਆ?
ਇਹ 8 ਮਹੀਨੇ ਤੱਕ ਬਾਈ ਦੁੱਧ ਦਿੰਦੀ ਹੈ।
ਆਪ ਛੱਡਣੀ ਪੈਂਦੀ? ਅੱਛਾ, ਜਮਾਂ ਜਦੋਂ ਗੱਭਣ ਹੋ ਜਾਂਦੀ ਆ ਉਹੀ ਆਪਾਂ ਵੀ ਆਪ ਛੱਡਣ ਲੱਗਦੇ ਆ ਕਹਿਣ ਦਾ ਭਾਵ।
ਹਾਂ, ਆਪ ਛੱਡਣੀ ਪੈਂਦੀ ਆ ਗਾਂਗਾਂ ਨੂੰ।
ਠੀਕ ਹੈ ਜੀ। ਤੇ ਪੂਰੀ ਮਤਲਬ ਚੋਣ ਚੂਣ ਦੇ ਵਿੱਚ ਸੀਲ ਹੈ, ਕਿਉਂਕਿ ਦੇਖੋ ਆਪਣੇ ਰਾਹੀਂ ਜਿਹੜੇ ਵੀ ਭਰਾ ਵੀਡੀਓ ਦੇਖਦੇ ਆ, ਕੋਈ ਫੋਰਨ ਦੇ ਵਿੱਚ ਦੇਖਦਾ, ਕੋਈ ਕਿੱਧਰੋਂ ਦੇਖਦਾ, ਹਰ ਇੱਕ ਬੰਦੇ ਨੂੰ ਹੁੰਦਾ ਹੀ ਆ ਨਾ ਵੀ ਚਲੋ ਜਿਹੜੀ ਘਰੇ ਮੱਝ ਹੋਵੇ
ਵਧੀਆ ਬਾਈ, ਸੀਲ ਆ। ਬਈ ਆਪਾਂ ਦੋ ਸੂਏ ਚੋ ਲਈ ਬਾਈ ਘਰੇ, ਕੋਈ ਪ੍ਰੋਬਲਮ ਨਹੀਂ ਆਈ।
ਕੋਈ ਪ੍ਰੋਬਲਮ ਨਹੀਂ ਆਉਂਦੀ, ਵੀ ਥਣ ਥੁਣ ਸਭ ਸਾਫ਼ ਹੈ।
ਸਾਫ ਆ ਬਾਈ।
ਤਾਂ ਬਾਕੀ ਵੱਡੇ ਭਾਈ ਸਾਰੇ ਪਾਸੋਂ ਬਾਈ ਕਹਿੰਦਾ ਕਲੀਅਰ ਹੈ ਜੀ, ਦੋ ਸੂਏ ਘਰੇ ਦੁੱਧ ਪੀਤਾ ਵਾ ਸਾਡਾ, ਕਿਉਂਕਿ ਬਾਈ ਨੂੰ ਵੀ ਇਹੀ ਗੱਲ ਦੱਸੀ ਵੀ ਆਪਣੇ ਕੋਲੇ ਜਿਹੜੇ ਰੱਖਣ ਵਾਲੇ ਭਰਾ ਹੀ ਦੇਖ ਲੈਂਦੇ ਆ, ਵੀ ਵਪਾਰੀ ਵਾਲਾ ਤਾਂ ਕੋਈ ਤਾਲੁਕ ਹੀ ਨਹੀਂ ਆਪਣੇ ਪੇਜ ਦੇ ਨਾਲ। ਤਾਂ ਬਾਕੀ ਹਜੇ ਤਾਂ ਫਿਰ ਕੱਚ ਦੀ ਵਾਹਵਾ ਪਈ ਆ ਹਨਾ।
ਹਾਂ ਹਾਂ ਬਾਈ, ਬਹੁਤ ਤਿਆਰ ਸੋਹਣੀ ਹੁੰਦੀ ਆ, ਹੁੰਦੀ ਥੋੜੀ ਜਿਹੀ ਮੌਕੇ ਤੇ ਆ।
ਆਓ ਮੌਕੇ ਤੇ ਜਿਵੇਂ ਇੱਕ ਦੋ ਦਿਨ ਪਹਿਲਾਂ ਵਿੱਚ ਪਸ਼ੂ ਦੁੱਧ ਪਾਉਂਦੇ ਆ ਹਨਾ।
ਹਾਂ
ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਤਾਂ ਮੈਨੂੰ ਯਕੀਨ ਹੈ ਤਾਂ ਵੀ ਇਹਦਾ ਆਪਾਂ ਜਦੋਂ ਵੀਡੀਓ ਪਾ ਦਿੰਦੇ ਹਾਂ ਸ਼ੇਅਰ ਤਾਂ ਤੁਸੀਂ ਆਪ ਹੀ ਦੱਬ ਕੇ ਕਰ ਦਿੰਦੇ, ਪਰ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਇੱਕ ਨਾਰਮਲ ਕਿੱਲੇ ਤੋਂ ਲੈ ਕੇ ਜਾਣੀ ਆਪਾਂ ਜ਼ਿਮੀਂਦਾਰ ਦੇ ਘਰੋਂ, ਇੱਕ ਗਾਹਾਂ ਬੰਦਾ ਲੈ ਕੇ ਜਾਂਦਾ ਪਹਿਲਾਂ ਉਹ ਆਪਦੇ ਘਰੇ ਸਾਂਭਦਾ, ਖੁਰਾਕ ਪਾਣੀ ਵੀ ਦਿੰਦਾ, 10 ਦਿਨ ਰੋਕੀ ਉਹਨੇ 10 ਦਿਨਾਂ ਦਾ ਖਰਚਾ ਪਾ ਦੇਣਾ, 20 ਦਿਨ ਖੜ ਗਈ ਉਹਦੇ ਕੋਲੇ 20 ਦਿਨਾਂ ਦਾ ਖਰਚਾ ਪਾਉਣਾ, ਪਰ ਖਰਚਾ ਪੈਣਾ ਤੁਹਾਡੇ ਤੇ ਹੀ ਹੁੰਦਾ, ਠੀਕ ਹੈ। ਤੇ ਜਿਹੜੀਆਂ ਸਿੱਧੀਆਂ ਡਾਇਰੈਕਟ, ਕਿਉਂਕਿ ਮੇਰਾ ਵੀ ਪਤਾ, ਬਾਕੀ ਤੁਹਾਨੂੰ ਪਤਾ ਜੇ ਕਿਸੇ ਨੇ ਵੀਡੀਓ ਵੀ ਬਣਵਾਉਣੀ ਵੀ ਹੋਵੇ, ਜਿਹੜਾ ਤੁਹਾਨੂੰ ਪਤਾ ਜਿਹੜੀਆਂ ਵੀਡੀਓ ਆ ਹੁਣ, ਜਿਹੜਾ ਹੁਣ ਇਹ ਜੋਰਾਂ ਦੇ ਕੰਮ ਚੱਲੂਗਾ ਜੀ, ਹੁਣ ਜਿਵੇਂ ਮੁੰਡੇ ਮੁੰਡੇ ਆਉਣਗੇ ਨਾਲ ਤਾਂ ਸਾਰਾ ਚੈਨਲ ਦੇ ਕੰਮ ਸਾਂਭਣਗੇ ਉਹ ਆਪ। ਤਾਂ ਵੀਡੀਓ ਬਣਾਉਣ ਵਾਸਤੇ ਵੀ 9074600011 ਇਹ ਨੰਬਰ ਹੈ ਜੀ। ਤਾਂ ਬਾਕੀ ਜਿਹੜੀ ਵੀ ਵੀਡੀਓ ਆ, ਸਾਡਾ ਮਤਲਬ ਫੋਕਸ ਇਹੀ ਰਹਿੰਦਾ ਵੀ ਇਦਾਂ ਦੀਆਂ ਮੱਝਾਂ ਤੁਹਾਡੇ ਮੂਹਰੇ ਲਿਆਈਏ ਵੀ ਜਿਹੜੇ ਆਮ ਘਰਾਂ ਵਾਲੇ ਬੰਦੇ ਹੋਣਗੇ ਦੁੱਧ ਪੀਣ ਵਾਲੇ, ਵੀ ਇਹਨਾਂ ਨੂੰ ਪ੍ਰੋਬਲਮ ਨਾ ਆਵੇ, ਠੀਕ ਹੈ। ਕਿਉਂਕਿ ਡੇਲੀ ਮੇਰੇ ਨਾਲ ਗੱਲਬਾਤ ਹੁੰਦੀ ਹੈ, ਦਿਲ ਜਿਹਾ ਦੁਖਦਾ ਜਦੋਂ ਹੁੰਦਾ, ਤਾਂ ਆਪਾਂ ਤਾਂ ਹੀ ਆਮ ਭਰਾਵਾਂ ਨੂੰ ਵੀ ਪੁੱਛੀਦਾ ਜਦੋਂ ਵੀਡੀਓ ਵੀ ਕਿਸੇ ਨੇ ਬਣਾਉਣੀ ਹੁੰਦੀ ਹੈ ਵੀ ਬਾਈ ਆ ਮੱਝ ਕਿੰਨਾ ਦੁੱਧ ਦਿੰਦੀ ਹੈ। ਜੇ ਕੋਈ 15 ਲੀਟਰ ਤੋਂ ਉੱਤੇ ਦੁੱਧ ਦਿੰਦੀ ਹੈ ਤਾਂ ਉਹਦੀ ਵੀਡੀਓ ਜ਼ਿਆਦਾ ਪਾ ਕੇ ਆਪਾਂ ਖੁਸ਼ ਹਾਂ। ਹਾਂ, ਜੇ ਕੋਈ ਇਮਾਨਦਾਰ ਬੰਦਾ ਹੁੰਦਾ, ਅਗਲਾ ਕਹਿੰਦਾ ਬਾਈ ਮੈਂ ਤਾਂ ਫਾਰਮ ਦੀ ਪਾਉਣੀ ਹੈ, ਸਾਰੇ ਦੀ ਐਡ ਕਰਵਾਉਣੀ ਹੈ, ਮੇਰੇ ਕੋਲੇ 12-13 ਵਾਲੀਆਂ। ਹਾਂ, ਜਿਹੜਾ ਬੰਦਾ ਇਮਾਨਦਾਰੀ ਨਾਲ ਦੱਸਦਾ ਉਹ ਤਾਂ 12-13 ਵਾਲੀ ਵੀ ਕੋਈ ਘੱਟ ਨਹੀਂ ਹੁੰਦੀ, ਵਿੱਚ ਨਾਰਮਲ ਬੰਦਿਆਂ ਨੂੰ ਚਾਹੀਦੀਆਂ ਹੁੰਦੀਆਂ। ਪਰ ਜ਼ਿਆਦਾ ਦੁੱਧ ਵਾਲੀ 15 ਲੀਟਰ ਤੋਂ ਉੱਤੇ ਡਿਮਾਂਡ ਵਾਲੀ ਹੈ ਇਹ ਬਾਈ ਜੀ, ਘੱਟੋ ਘੱਟ 19 ਕਿਲੋ ਇਹਨਾਂ ਦੁੱਧ ਤੋਲਿਆ ਵਾ। ਤੇ ਬਾਕੀ ਆ ਕੇ ਹਜੇ ਤਾਂ 29 ਤਰੀਕ ਨੂੰ ਦਿਨ ਪੂਰੇ ਹੋਣੇ, ਜਿਉਂ-ਜਿਉਂ ਦਿਨਾਂ ਦੇ ਇਹ ਕਰੀਬ ਆਊ ਜੀ ਤੇ ਉਦੋਂ ਵੀ ਜ਼ਿਆਦਾ ਤਕੜਾ ਅਡਰ ਬਣਾਉਂਦੇ, ਤੇ ਅਡਰ ਤਾਂ ਹੁਣ ਵੀ ਬਹੁਤ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਤਾਂ, ਕਿਉਂਕਿ ਹੁਣ ਵੀ ਉਹ ਕਰੀ ਬੈਠੀ ਹੈ ਲੱਤ ਅੰਦਰ।
ਲਓ ਜੀ, ਚੈੱਕ ਕਰੋ ਤੇ ਹਜੇ ਕੱਚ ਬਹੁਤ ਹੈ। ਤਾਂ ਜਿਵੇਂ ਆਰਡਰ ਦੀ ਬਣਤਰ ਆਪਾਂ ਅੱਜ ਤੱਕ ਵੀ ਦੱਸਦੇ ਰਹੇ ਆ ਵੀ ਬਰੀਡਰ ਮੱਝ ਦੀ ਬਣਤਰ ਵੀ ਬੈਕ ਆਰਡਰ ਨਿਕਲਣਾ ਚਾਹੀਦਾ ਲੱਤਾਂ ਤੋਂ ਬਾਹਰ ਚਾਰ ਚਾਰ ਉਂਗਲਾਂ ਤੇ ਮੂਹਰੇ ਜਾ ਕੇ ਧੁੰਨੀ ਤੱਕ ਜਦੋਂ ਟੱਚ ਕਰਦੇ ਨਾ ਤਾਂ ਉਹੀ ਫਿਰ ਹੁੰਦਾ, ਜਿੱਦਾਂ ਦਾ ਭਾਂਡਾ ਤੇ ਉਦਾਂ ਦੀ ਉਹਦੇ ਵਿੱਚ ਸਮਾਨ ਪੈਣਾ ਹੁੰਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।